ਧੰਦਾ ਬਣ ਗਿਆ, ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੇ ਹੋਏ ਨੇ। ਤੁਹਾਡੇ ਸਾਹਮਣੇ ਮੈਂ ਦੱਸਦਾ, ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ, ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਜ਼ਨ ਕਰਕੇ ਦੇਖੋ, ਸੇਮ ਹੈ। ਇਲੈਕਸ਼ਨ ਹੁੰਦੇ ਆ, ਚੰਡੀਗੜ੍ਹ ਇਕੱਲਾ ਛੱਡਤਾ। ਮੈਂ ਐਸਐਸਪੀ ਨੂੰ ਜਾ ਕੇ ਮਿਲਿਆ, ਉਹਨੂੰ ਘਰੇ ਲਿਆ ਕੇ ਤਾਂ ਛੱਡ ਦਿਓ ਜੀ, ਰਾਤ ਨੂੰ ਛੱਡਤਾ, ਕਿਸੇ ਨੇ ਗੱਲ ਨਹੀਂ ਸੁਣੀ। ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ, ਨਿਹੱਥਾ ਕਰਤਾ। ਸੁਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ, ਨਿਹੱਥਾ ਕਰਤਾ। ਇਹ ਮਗਰ ਲੱਗੇ ਹੋਏ ਨੇ। ਪਹਿਲਾਂ ਉਹ ਤੋਂ ਸਭ ਕੁਝ ਵਿਡਰਾ ਕਰਦੇ ਆ, ਫਿਰ ਜਦੋਂ ਉਹਨੂੰ ਦੇਖ ਲੈਂਦੇ ਵੀ ਹੁਣ ਜਮਾ ਕੱਲਾ, ਹੁਣ ਜਾਂਦਾ, ਹੁਣ ਜਿਹੜਾ ਮਰਜ਼ੀ ਦੁੱਕੀ ਦਾ ਗੈਂਗਸਟਰ ਭੇਜ ਦਿਓ, ਉਹ ਗੋਲੀ ਮਾਰ ਕੇ ਤੁਰ ਜੂ। ਹੁਣ ਵੀਰੋ, ਜਿਹਦੇ ਨਾਲ ਤਾਂ ਹੁੰਦੀ ਹੈ ਲਾਗ ਡਾਟ, ਵੇਲਾ ਕਵੇਲਾ ਵੇਖ ਕੇ ਲੰਘ ਜਾਂਗੇ, ਘਰ ਮੂਰਤੀ ਨਾ ਜਾਵਾਂਗੇ, ਕੱਲੇ ਕੱਲੇ ਨਾ ਜਾਵਾਂਗੇ। ਹੁਣ ਜਿਹਦਾ ਐ ਨਹੀਂ ਪਤਾ, ਤੁਸੀਂ ਪੰਜਾਹ ਜਣੇ ਫੜੋ, ਕਿਹੜਾ ਪਿਸਤੌਲ ਕੱਢੂ, ਕੱਢ ਕੇ ਗੋਲੀ ਮਾਰ ਦੂ, ਉਹਦਾ ਕੀ ਹੱਲ ਹੈ ਬਾਈ? ਕਾਹਦੇ ਤੋਂ ਬਚਤ ਕਰਾਂਗੇ? ਇਹਨਾਂ ਦਾ ਮਾਹੌਲ ਹੀ ਹੋਈ ਦਾ ਸਿਰਜਤਾ। ਹਰੇਕ ਲੀਲੀ ਬੀਲੀ ਹੈ ਜਿਹੜੀ, ਹਰੇਕ ਕੋਲੇ ਪਿਸਤੌਲ ਹੈ, ਕੰਮ ਕੋਈ ਹੈ ਨਹੀਂ, ਹਰਾਮ ਦਾ ਖਾਣਾ ਚੌਵੀ ਘੰਟੇ। ਔਰ ਸਭ ਤੋਂ ਵੱਧ ਨਿਗਾਹ ਕਿੰਨਾ ਤੇ ਹੈ? ਜਿਹਦੇ ਜਵਾਕ ਚੰਗੀ ਲਾਈਨ ਤੇ ਹੈ।